ਦੀਪਕ ਜੀ, ਪਹਿਲੀ ਗੱਲ ਕਰਦੇ ਹਾਂ ਨਸ਼ੇ ਦੀ ਪੂਰਤੀ ਲਈ ਕਹਿੰਦੇ ਥਾਣੇਦਾਰ ਨੇ ਆਪਣਾ ਸਰਕਾਰੀ ਰਿਵਾਲਵਰ ਗੈਂਗਸਟਰ ਦੇ ਕੋਲ ਹੀ ਗਹਿਣੇ ਧਰਤਾ।
ਇਹ ਆਪਣੇ ਆਪ 'ਚ ਤੁਹਾਡਾ ਪੜ੍ਹਿਆ ਹੋਇਆ ਸਿਰਲੇਖ ਹੀ ਕਹਾਣੀ ਸਪਸ਼ਟ ਕਰ ਦਿੰਦਾ ਕਿ ਪੰਜਾਬ ਕਿੱਧਰ ਨੂੰ ਤੁਰ ਪਿਆ। ਰਾਜਕਰਨ ਜੀ, ਅਸਲ 'ਚ ਕੀ ਆ ਕਿ ਪੰਜਾਬ ਦੇ ਵਿੱਚ ਇਨ੍ਹੀਂ ਦਿਨੀਂ ਚਿੱਟੇ ਦੀ ਬਹੁਤ ਮਾਰ ਆ। ਜਿਹੜਾ ਪੰਜਾਬ ਕਿਸੇ ਸਮੇਂ ਚਿੱਟੇ ਦੀ ਤਾਕਤ ਵਜੋਂ ਜਾਣਿਆ ਜਾਂਦਾ ਸੀ, ਦੁੱਧ ਲੱਸੀ ਘਿਓ ਮੱਖਣ ਲਈ ਜਾਣਿਆ ਜਾਂਦਾ ਸੀ, ਉਸ ਪੰਜਾਬ 'ਚ ਚਿੱਟਾ ਸ਼ਬਦ ਹੁਣ ਮੌਤ ਬਣ ਗਿਆ
ਜੀ।
ਇਸ ਚਿੱਟੇ ਦੇ ਨਾਂ ਦੇ ਉੱਤੇ ਪੰਜਾਬ 'ਚ ਸਰਕਾਰਾਂ ਬਣੀਆਂ ਵੀ ਤੇ ਡਿੱਗੀਆਂ ਵੀ।
ਹੂੰ।
ਸਮੇਂ-ਸਮੇਂ ਬਾਦਲਾਂ ਦੇ ਰਾਜ ਦਾ ਜਾਣਾ, ਉਹਦੇ ਵਿੱਚ ਬਾਕੀ ਕਾਰਨਾਂ ਦੇ ਨਾਲ ਇੱਕ ਚਿੱਟਾ ਵੀ ਇੱਕ ਕਾਰਨ ਬਣਿਆ। ਕੈਪਟਨ ਸਰਕਾਰ ਦਾ ਆਉਣਾ, ਉਹਦੇ ਵਿੱਚ ਚਿੱਟਾ ਵੀ ਇੱਕ ਕਾਰਨ ਬਣਿਆ। ਐ ਮਾਨ ਸਰਕਾਰ ਨੂੰ ਗੱਦੀ ਮਿਲਣਾ, ਇਹਦੇ ਵਿੱਚ ਵੀ ਚਿੱਟੇ ਦਾ ਰੋਲ ਰਿਹਾ ਕਿ ਜੀ ਅਸੀਂ ਆਉਂਦੇ ਹੀ ਮੁਕਾ ਦਿਆਂਗੇ। ਦੋ ਕੋਈ ਚਾਰ ਹਫ਼ਤਿਆਂ ਦੀ ਗੱਲਾਂ ਕਰਦਾ ਸੀ, ਕੋਈ ਚਾਰ ਮਹੀਨਿਆਂ ਦੀ। ਪਰ ਅਸੀਂ ਲਗਾਤਾਰ ਉਹ ਦ੍ਰਿਸ਼ ਦੇਖ ਰਹੇ ਹਾਂ ਕਿ ਬੁੱਢੇ ਮੋਢਿਆਂ ਦੇ ਸਿਰਾਂ ਤੇ ਮਤਲਬ ਕਿ ਜਵਾਨ ਪੁੱਤਾਂ ਦੀਆਂ ਲਾਸ਼ਾਂ ਢੋਈਆਂ ਜਾ ਰਹੀਆਂ ਤੇ ਘਰਾਂ 'ਚ ਸੱਥਰ ਵਿਛੇ ਨੇ।
ਸੱਚੀ ਗੱਲ।
ਆਹ ਦ੍ਰਿਸ਼, ਮਤਲਬ ਪੁਲਿਸ ਜਿਹਨੂੰ ਅਸੀਂ ਕਹਿੰਦੇ ਆ ਕਿ ਇਹਨੇ ਨਸ਼ਾ ਤਸਕਰ ਫੜਨੇ ਆ, ਇਹਨੇ ਨਸ਼ੇ ਵਾਲੇ ਅੰਦਰ ਕਰਨੇ ਆ, ਉਹ ਪੁਲਿਸ ਦੇ ਵਿੱਚ ਪੰਜਾਬ ਪੁਲਿਸ ਦਾ ਇੱਕ ਜਵਾਨ ਜਿਹੜਾ ਛੋਟੇ ਮੋਟਾ ਵੀ ਨਹੀਂ ਗਾ, ਏਐਸਆਈ ਦੇ ਰੈਂਕ ਤੇ ਹੈ, ਤੇ ਉਹਨੇ ਨਸ਼ੇ ਦੀ ਪੂਰਤੀ ਖਾਤਰ, ਚਿੱਟਾ ਖਰੀਦਣ ਖਾਤਰ ਆਪਣਾ ਰਿਵਾਲਵਰ ਦਸ ਹਜ਼ਾਰ ਰੁਪਈਏ ਨੂੰ ਗੈਂਗਸਟਰਾਂ ਕੋਲ ਗਹਿਣੇ ਰੱਖਤਾ।
ਦੱਸੋ।
ਇਹ ਤਰਨਤਾਰਨ ਖੇਤਰ ਦੀ ਘਟਨਾ ਹੈ। ਉੱਥੇ ਪੁਲਿਸ ਨੂੰ ਪਤਾ ਲੱਗਾ ਕਿ ਕੋਈ ਗੈਂਗਸਟਰਾਂ ਦਾ ਗਰੋਹ, ਕੋਈ ਨਾ ਰਿਟਾਇਰਡ ਅਫਸਰ ਹੈ, ਸਿਹਤ ਵਿਭਾਗ ਤੋਂ ਰਿਟਾਇਰਡ ਅਧਿਕਾਰੀ ਹੈ, ਤੇ ਉਹ ਰਿਟਾਇਰ ਹੋਇਆ ਸੀਗਾ ਤੇ ਗੈਂਗਸਟਰਾਂ ਨੂੰ ਪਤਾ ਲੱਗ ਗਿਆ ਵੀ ਕਿ ਉਹ ਰਿਟਾਇਰ ਹੋਇਆ, ਉਹਨੂੰ ਪੈਸੇ ਮਿਲੇ ਆ, ਉਹ ਤੋਂ ਇੱਕ ਕਰੋੜ ਦੀ ਰੰਗਦਾਰੀ ਮੰਗ ਲਈ
ਹੂੰ। ਹੂੰ।
ਤੇ ਉਹ ਸੌਦਾ ਪੰਜਾਹ ਲੱਖ ਚ ਨਿਬੜ ਗਿਆ।
ਠੀਕ ਹੈ।
ਉਹ ਪੰਜਾਹ ਲੱਖ ਦੀ ਵਸੂਲੀ ਕਰਨ ਜਾ ਰਿਹਾ ਸੀ ਇਹ ਗੈਂਗਸਟਰਾਂ ਦਾ ਗਰੋਹ ਕਿ ਪੁਲਿਸ ਨੂੰ ਉੱਪਰ ਇਤਲਾਹ ਮਿਲ ਗਈ ਤੇ ਉਹਨਾਂ ਨੇ ਘੇਰਾਬੰਦੀ ਕਰਕੇ ਉਹ ਬੰਦੇ ਫੜ ਲਏ।
ਹੂੰ।
ਜਦੋਂ ਫੜੇ ਤਾਂ ਉਹਨਾਂ ਕੋਲ ਪਤਾ ਲੱਗਿਆ ਕਿ ਉਹ ਰੰਗਦਾਰੀ ਵਸੂਲਣ ਸਰਕਾਰੀ ਰਿਵਾਲਵਰ ਨਾਲੇ ਜਾ ਰਹੇ ਸੀ ਕਰਨ।
ਦੇਖ ਲਓ।
ਉਹਨਾਂ ਤੋਂ ਰਿਵਾਲਵਰ ਬਰਾਮਦ ਹੋਇਆ ਤੇ ਜਦੋਂ ਬਰਾਮਦ ਹੋਇਆ ਤੇ ਉਹ ਜਾਂਚ ਪੜਤਾਲ ਹੋਈ, ਕਹਿੰਦੇ ਜੀ ਤੁਹਾਡੇ ਏਐਸਆਈ ਨੇ, ਇਹ ਪਵਨਦੀਪ ਸਿੰਘ ਇੰਸਪੈਕਟਰ ਥਾਣੇਦਾਰ ਹੈ ਜੀ, ਕਹਿੰਦੇ ਜੀ ਉਹਨੇ ਸਾਡੇ ਕੋਲ ਦਸ ਹਜ਼ਾਰ ਨੂੰ ਗਹਿਣੇ ਰੱਖਿਆ ਸੀਗਾ। ਹੁਣ ਉਹਨੂੰ ਸਸਪੈਂਡ ਵੀ ਕਰਤਾ, ਗ੍ਰਿਫਤਾਰ ਵੀ ਕਰ ਲਿਆ। ਮੈਂ ਕਹਿੰਦਾ ਉਹਦੇ ਉੱਪਰ ਵਿਭਾਗੀ ਕਾਰਵਾਈ ਹੋ ਜੂਗੀ। ਹੁਣ ਉਹਦੇ ਨਾਲ ਦੇ ਸਾਥੀ ਦੱਸਦੇ ਆ ਕਿ ਉਹ ਤਾਂ ਡਿਊਟੀ ਦੇ ਸਮੇਂ ਛੁੱਟੀਆਂ ਵੀ ਬਹੁਤ ਮਾਰਦਾ ਸੀ, ਕਾਗਜ਼ਾਂ 'ਚ ਡਿਊਟੀ ਤੇ ਹੁੰਦਾ ਸੀ, ਅਸਲ 'ਚ ਹੁੰਦਾ ਨਹੀਂ ਸੀ। ਥਾਣੇ ਆ ਕੇ ਵੀ ਕਹਿੰਦੇ ਜੀ ਉਹ ਹੈਰੋਇਨ ਪੀਣ ਲੱਗ ਜਾਂਦਾ ਸੀ, ਅਸੀਂ ਉਹਨੂੰ ਬਹੁਤ ਵਾਰ ਰੋਕਿਆ, ਸਮਝਾਇਆ, ਨਹੀਂ ਮੰਨਿਆ।
ਬੋਲੇ ਤੁਹਾਡੀ।
ਇਹ ਇਹ ਬੰਦਾ ਉਹ ਹੈ ਜਿਹੜਾ ਹੁਣ ਦ੍ਰਿਸ਼ 'ਚ ਆ ਗਿਆ, ਫੜਿਆ ਗਿਆ।
ਹੂੰ।
ਔਰ ਇਸ ਸਮੇਂ ਦੇ ਵਹਿਣ ਦੇ ਵਿੱਚ ਇਹ ਨਹੀਂਗਾ ਕਿ ਇਹਦੇ ਪਿੱਛੇ ਹੁਣ ਇੱਕ ਕਹਾਣੀ ਹੋਏਗੀ ਕੋਈ ਕਿ ਉਹ ਇਸ ਸਥਿਤੀ 'ਚ ਆਇਆ ਕਿਉਂ, ਹੈ ਨਾ।
ਹੂੰ।
ਕਈ ਵਾਰ ਅਸੀਂ ਉਸ ਬੰਦੇ ਪ੍ਰਤੀ ਇੰਨੀ ਨਫ਼ਰਤ ਪੈਦਾ ਕਰ ਲੈਂਦੇ ਹਾਂ, ਪਰ ਅਸੀਂ ਇਸ ਸਥਿਤੀ ਨੂੰ ਸਮਝ ਹੀ ਨਹੀਂ ਪਾ ਰਹੇ ਕਿ ਇਸ 'ਚ ਸਾਡੇ ਬੱਚੇ ਜਾ ਕਿਉਂ ਰਹੇ ਆ, ਸਾਡੇ ਲੋਕ ਜਾ ਕਿਉਂ ਰਹੇ।
ਹੂੰ ਹੂੰ ਹੂੰ।
ਇਹਦੇ ਲਈ ਕੀ ਸਾਡਾ ਰਾਜਨੀਤਿਕ ਸਿਸਟਮ ਗੜਬੜਾ ਗਿਆ, ਕੀ ਸਾਡਾ ਸਮਾਜਿਕ ਤਾਣਾ ਬਾਣਾ ਗੜਬੜਾ ਗਿਆ, ਕੀ ਅਸੀਂ ਜਿਹੜੇ ਸਾਂਝੇ ਪਰਿਵਾਰ ਤੋੜ ਲਏ ਉਹ ਕੋਈ ਕਾਰਨ ਨੇ, ਕੀ ਉਹਦੇ ਵਿੱਚ ਸਾਡੀ ਆਰਥਿਕ ਲਾਲਸਾਵਾਂ ਇੰਨੀਆਂ ਵੱਧ ਗਈਆਂ। ਅਸੀਂ ਕਿੰਨੇ ਕਾਰਨਾਂ ਨੂੰ ਮਿਲਾ ਕੇ ਸਥਿਤੀ ਬਣੀ ਹੈ ਕਿ ਪੰਜਾਬ ਕਿੱਧਰ ਨੂੰ ਤੁਰ ਪਿਆ। ਜਿਨ੍ਹਾਂ ਨੂੰ ਅਸੀਂ ਸੋਚਦੇ ਹਾਂ ਕਿ ਇਹ ਖਾਕੀ ਪਾ ਕੇ ਸਾਡੀ ਰੱਖਿਆ ਕਰਨਗੇ, ਉਹ ਊਂ ਕਦੇ ਪੀਲੀਭੀਤ ਵਾਲੇ ਕਾਂਡ ਵਾਪਰਦੇ ਨੇ ਤੇ ਕਿਤੇ ਆਹ ਦ੍ਰਿਸ਼ ਸਾਡੇ ਸਾਹਮਣੇ ਆਉਂਦੇ ਨੇ। ਸੋ ਬਹੁਤ ਖੌਫਨਾਕ ਦ੍ਰਿਸ਼ ਹੈ ਨਸ਼ੇ ਨੂੰ ਲੈ ਕੇ ਤਾਂ ਪੰਜਾਬ 'ਚ।
ਹੂੰ ਅ ਦੀਪਕ ਜੀ, ਅ, ਜਿੱਦਾਂ ਤੁਸੀਂ ਸਰਕਾਰਾਂ ਦਾ ਵੀ ਜ਼ਿਕਰ ਜਿਹੜਾ ਉਹ ਕੀਤਾ, ਕਿਸੇ ਟਾਈਮ ਦੇ ਉੱਤੇ ਖਬਰਾਂ ਬਹੁਤ ਜ਼ਿਆਦੀਆਂ ਇਸ ਦੇ ਬਾਬਤ ਆਉਂਦੀਆਂ ਸੀ, ਕੀ ਕੋਈ ਇਹ ਇਹ ਵੀ ਇੱਕ ਕਾਰਨ ਆ ਵੀ ਇਹ ਹੁਣ ਲੁਕਾਈਆਂ ਜ਼ਿਆਦੀਆਂ ਜਾ ਰਹੀਆਂ ਆ, ਵੀ ਇਹ ਸਰਕਾਰ ਆਪਣੇ ਆਪ ਨੂੰ ਬਚਾਉਣ ਖਾਤਰ ਆ, ਨਸ਼ਾ ਉਦਾਂ ਹੀ ਆ ਜਾਂ ਵਾਕਿਆ ਕੁਝ ਫਰਕ ਪਿਆ ਹੈ?
ਨਹੀਂ, ਪਹਿਲਾਂ ਨਾਲੋਂ ਵੱਧ ਗਿਆ ਜੀ।
ਅੱਛਾ।
ਕੋਈ ਵੀ ਚੀਜ਼ ਘਟੀ ਨਹੀਂ। ਰੇਤ ਮਾਫੀਆ ਦਾ ਕਾਰੋਬਾਰ ਪਹਿਲਾਂ ਨਾਲੋਂ ਵੱਧ ਗਿਆ, ਸ਼ਰਾਬ ਮਾਫੀਆ ਦਾ ਕਾਰੋਬਾਰ ਪਹਿਲਾਂ ਨਾਲੋਂ ਵੱਧ ਗਿਆ, ਥਾਣੇ ਕਚਹਿਰੀਆਂ 'ਚ ਰਿਸ਼ਵਤ ਦਾ ਕਾਰੋਬਾਰ ਪਹਿਲਾਂ ਨਾਲੋਂ ਵੱਧ ਗਿਆ, ਕਿਉਂਕਿ ਜਦੋਂ ਸਾਲ ਬਦਲਦਾ ਸ਼ਾਇਦ ਵੀਹ ਸੌ ਪੱਚੀ ਤੋਂ ਰੇਟ ਹੋਰ ਬਦਲ ਜਾਣ ਹੁਣ ਨਵੇਂ।
ਹੂੰ।
ਸੋ ਉਸ ਹਿਸਾਬ ਨਾਲ ਅਧਿਕਾਰੀ ਕੋਈ ਤਬਾਦਲਾ ਹੁੰਦਾ ਤਾਂ ਨਵੇਂ ਰੇਟ ਆ ਜਾਂਦੇ ਨੇ। ਸੋ ਇਸ ਲਈ ਕੁਝ ਵੀ ਨਹੀਂ ਫਰਕ ਪਿਆ, ਉਸੇ ਤਰ੍ਹਾਂ ਚੱਲ ਰਿਹਾ ਤੇ ਚਿੱਟੇ ਦਾ ਕਾਰੋਬਾਰ ਵੀ ਉਸੇ ਤਰ੍ਹਾਂ ਹੈ। ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਅੰਕੜਿਆਂ 'ਚ ਇਹਨੂੰ ਲੁਕਾਇਆ ਜਾਂਦਾ। ਪੰਜਾਬ ਦੇ ਵਿੱਚ ਲਗਾਤਾਰ ਕਿਸਾਨ ਔਰ ਮਜ਼ਦੂਰ ਖੁਦਕੁਸ਼ੀ ਉਵੇਂ ਹੀ ਹੋ ਰਹੀ ਹੈ,
ਹੂੰ।
ਪਰ ਉਹ ਹੁਣ ਖਬਰਾਂ 'ਚ ਨਹੀਂ ਆਉਂਦੀ, ਉਹ ਅਖਬਾਰਾਂ ਦੀ ਸੁਰਖੀਆਂ ਨਹੀਂ ਬਣਦੀ, ਸਰਕਾਰ ਉਹਨਾਂ ਨੂੰ ਦਬਾ ਲੈਂਦੀ ਆ।
ਹੂੰ।
ਪੰਜਾਬ 'ਚ ਹਰ ਰੋਜ਼ ਇੱਕ ਤੋਂ ਦੋ ਮੌਤਾਂ ਚਿੱਟੇ ਦੀ ਓਵਰਡੋਜ਼ ਵਾਧੇ ਘਾਟੇ ਕਾਰਨ ਹੋ ਰਹੀਆਂ, ਪਰ ਉਹ ਹੁਣ ਚਰਚਾ ਵਿੱਚ ਨਹੀਂ ਆਉਂਦੀਆਂ। ਜਾਂ ਤਾਂ ਸਾਨੂੰ ਆਦਤ ਪੈ ਗਈ ਕਿ ਹਾਂ ਰੋਜ਼ ਸੁਣਦੇ ਪੜ੍ਹਦੇ ਹਾਂ, ਇਸ ਲਈ ਅਸੀਂ ਉਹਨਾਂ ਨੂੰ ਅਣਗੌਲਿਆ ਕਰਨ ਲੱਗ ਪਏ, ਜਾਂ ਸਰਕਾਰਾਂ ਅੰਕੜੇ ਉਹ ਦਬਾ ਲੈਂਦੀਆਂ, ਉਹਨੂੰ ਹੋਰ ਤਰ੍ਹਾਂ ਦੇ ਦ੍ਰਿਸ਼ ਪੈਦਾ ਕਰਕੇ ਉਹ ਕਾਗਜ਼ਾਂ 'ਚ ਨਹੀਂ ਚੜ੍ਹਦੀਆਂ।
ਹੂੰ।
ਸੋ ਇਹ ਵਰਤਾਰਾ ਬਿਲਕੁਲ ਨਹੀਂ ਘਟਿਆ
ਜੀ। ਇਹ ਤਾਂ ਆਪਾਂ ਥਾਣੇਦਾਰ ਵਾਲੇ ਪੱਖ ਤੋਂ ਜਿਹੜੀ ਇਹ ਦੇਖੀ ਵੀ ਨਸ਼ੇ ਦੀ ਹਾਲਤ ਆ। ਪੰਜਾਬ ਦਾ ਜਿਹੜਾ ਅਗਲਾ ਪੱਖ ਆ, ਇਹ ਸਮਾਜਿਕ ਵੀ ਆ, ਵੀ ਇਹ ਕਿਹੜੇ ਪਾਸੇ ਨੂੰ ਆ?